ਵੀਰ ਜੀ, ਗੁਰਲਾਲ ਸਿੰਘ।
ਗੁਰਲਾਲ ਜੀ, ਕੀ ਗੱਲ ਹੋਈ ਹੈ?
ਵੀਰ ਜੀ, ਗੱਲ ਇਹ ਹੋਈ, ਡੇਲੀ ਵਾਂਗੂ ਅਸੀਂ ਸਟੋਰ ਤੇ ਆਏ ਹਾਂ ਤੇ ਆਪਣਾ ਹਿਸਾਬ ਕਿਤਾਬ ਕਰਕੇ ਕਲੋਜ਼ ਕਰਕੇ ਬਾਹਰ ਨਿਕਲੇ ਹਾਂ ਤੇ ਬਾਹਰ ਬੀਅਰ ਬਾਰ ਵਾਲਾ ਮਾਲਕ ਆਇਆ ਫੋਰਚੂਨਰ ਤੇ, ਕੋਈ ਗੱਲ ਨਹੀਂ ਹੋਈ। ਆਉਂਦਿਆਂ ਉਹਦੇ ਮੈਨੇਜਰ ਨੇ ਆਖਿਆ ਵੀ ਇਹ ਦੋਵੇਂ ਉਹ ਜਿਹੜਾ ਨਾਲ ਮੁੰਡਾ ਉਹ ਆ, ਉਹਨੇ ਮਾੜੀ ਦਬਕਾ ਮਾਰਿਆ ਤੇ ਉਹ ਜਿਹੜਾ ਮਾਲਕ ਆ ਉਹਨੇ ਆਉਂਦਿਆਂ ਧੱਕਾ ਮਾਰ ਕੇ ਸਿੱਧੀਆਂ ਤਿੰਨ ਕੁ ਫੈਰ ਮਾਰੇ ਉਹਦੇ। ਇੱਕ ਤਿੰਨ ਫੈਰ ਪਾਸੇ ਹੋ ਗਿਆ, ਚੌਥਾ ਫੈਰ ਉਹਦੀ ਗਰਦਨ 'ਚ ਲੱਗ ਗਿਆ ਵਾ ਤੇ ਮੁੜ ਕੇ ਗੱਡੀ ਲੈ ਕੇ ਭੱਜ ਗਿਆ। ਚਾਰ ਜਣੇ ਨਾਲ ਗੱਡੀ, ਗੱਡੀ ਦੇ ਵਿੱਚ ਚਾਰ ਜਣੇ ਹੈਗੇ, ਹੋਰ ਵੀ ਜਾਲੀਆਂ ਲੱਗੀਆਂ ਸੀ, ਉਹ ਪਤਾ ਨਹੀਂ ਲੱਗਾ ਕਿ ਕਿਹੜੇ ਬੰਦੇ ਸੀ ਕਿਹੜੇ ਨਹੀਂ। ਤੇ ਉਧਰੋਂ ਹਜੇ ਸਾਡੇ ਮਾਲਕ ਜਸਪ੍ਰੀਤ ਵੀਰ ਰਾਊਂਡ ਤੇ ਆਏ ਸੀ, ਉਹ ਹਜੇ ਨਿਕਲ ਕੇ ਗਏ ਹੀ ਆ, ਮਗਰੋਂ ਇਹ ਚਾਂਸ ਹੋ ਗਿਆ ਵਾ।
ਤੇ ਕੀ ਨਾਮ ਕੀ ਹੈ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਉਹ ਵੀਰ ਜੀ ਬੀਅਰ ਬਾਰ ਵਾਲਾ ਭੁੱਲਰ, ਭੁੱਲਰ ਉਹਨੂੰ ਕਹਿੰਦੇ ਆ।
ਇੱਥੇ ਤੁਹਾਡੇ ਨਾਲ ਹੀ ਉਹਨਾਂ ਦਾ ਬੀਅਰ ਬਾਰ ਹੈ?
ਹਾਂਜੀ, ਨਾਲ ਹੀ ਸਾਡੇ।
ਤੇ ਹੋਰ ਕੋਈ ਗੱਲਬਾਤ?
ਹੋਰ ਵੀਰ ਜੀ ਗੱਲਬਾਤ ਇਹ ਸੀ ਵੀ ਸਾਡੇ ਜਸਪ੍ਰੀਤ ਵੀਰ ਭਾਜੀ ਜਿਹਨੇ ਮਾਲਕ ਇੱਧਰ ਦੇ, ਉਹਨਾਂ ਤੇ 18 ਨਵੰਬਰ ਨੂੰ ਇੱਕ ਹਮਲਾ ਹੋਇਆ ਸੀ ਜਾਨੋਂ ਮਾਰਨ ਦਾ, ਤੇ ਹੋ ਸਕਦਾ ਬੰਦੇ ਸ਼ਾਇਦ ਨਾਲ ਉਹ ਵੀ ਇਨਵੋਲਵ ਹੋਣ। ਤੇ ਇਹ
ਜਿਹੜਾ 18 ਤਰੀਕ ਨੂੰ ਹਮਲਾ ਹੋਇਆ ਸੀ, ਉਦੋਂ ਵੀ ਗੋਲੀਆਂ ਚੱਲੀਆਂ?
ਉਦੋਂ ਵੀ ਜੀ ਗੋਲੀਆਂ ਮਾਰੀਆਂ।
ਤੇ ਉਦੋਂ ਬਚਾਅ ਹੋ ਗਿਆ ਸੀ?
ਹਾਂਜੀ, ਉਹ ਬਚਾਅ ਹੋ ਗਿਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਉਦੋਂ?
ਅਜੇ ਤੱਕ ਢਿੱਲੀ ਕਾਰਵਾਈ ਹੋਈ, ਉਹੋ ਜਿਹੀ ਕਾਰਵਾਈ ਨਹੀਂ ਹੋਈ।
ਹੁਣ ਜਿਹੜੀ FIR ਦਰਜ ਕਰ ਲਈ ਗਈ?
ਹਾਂਜੀ, ਉਹ ਰਾਤ ਹੋ ਗਈ ਹੈ।
ਤੇ ਹੁਣ ਮੁੰਡੇ ਦਾ ਕੀ ਕੰਡੀਸ਼ਨ ਆ?
ਮੁੰਡੇ ਦੀ ਸੀਰੀਅਸ ਹੀ ਹੈਗਾ ਵਾ।
ਗੋਲੀ ਕਿੱਥੇ ਲੱਗੀ ਉਹਦੇ?
ਗੋਲੀ ਗਰਦਨ 'ਚ ਲੱਗੀ ਹੈ, ਆਰ ਪਾਰ ਹੋ ਗਈ।
ਕਿੰਨੇ ਫਾਇਰ ਹੋਏ ਜੀ?
ਚਾਰ।
ਇੱਕ ਗੋਲੀ ਲੱਗੀ ਉਹਦੇ?
ਹਾਂਜੀ, ਇੱਕ ਲੱਗੀ। ਸਿੱਧਾ ਮਾਰਨ ਦੀ ਤੇ ਲੱਗਾ ਸੀ, ਮਾਰਨ ਦੀ ਨੀਅਤ 'ਚ ਹੀ ਆਇਆ ਸੀ ਤੇ।
ਕੋਈ CCTV footage ਸਾਹਮਣੇ ਆਇਆ?
ਆਇਆ ਹਾਂਜੀ, ਸਿੱਧਾ ਜਦੋਂ ਫਾਇਰ ਕਰਦਾ ਉਹਦੇ ਉੱਤੇ ਜਾਨੋਂ ਮਾਰਨ ਆਇਆ ਤੇ ਉਹਦੀ ਭੱਜੇ ਦੀ ਵੀਡੀਓ ਆ ਗਈ, ਇੱਕ ਕਲਿੱਪ ਆ ਗਈ।
ਇਹ ਜੀ ਇਸ ਤਰ੍ਹਾਂ ਜੀ, ਸਾਡੇ ਨਾ ਉੱਥੇ ਮਿਹਰਬਾਨਪੁਰੇ ਅੱਡੇ ਦੇ ਵਿੱਚ ਇੱਕ ਵਾਈਨ ਦੀ ਸ਼ਾਪ ਹੈ, ਠੇਕਾ ਆ, ਤੇ ਠੇਕੇ ਦੇ ਨਾਲ ਹੀ ਇੱਕ ਬੀਅਰ ਬਾਰ ਹੈ। ਤੇ ਬੀਅਰ ਬਾਰ ਦੇ ਵਿੱਚ ਕੱਲ ਨਾ ਕੋਈ 11:30 ਵਜੇ ਨਾਲ ਉੱਥੇ ਬੀਅਰ ਬਾਰ ਦੇ ਬਾਹਰ, ਠੇਕੇ ਦੇ ਬਾਹਰ, ਇਹ ਦੋਨਾਂ ਦਾ ਫਰੰਟ ਇੱਕ ਹੀ ਪੈਂਦਾ ਆ। ਉੱਥੇ ਬਾਹਰ ਇਹਨਾਂ ਦਾ ਕੋਈ ਆਪਸ ਚ ਮਾਮੂਲੀ ਕਲੈਸ਼ ਹੋਇਆ ਜੀ। ਤੇ ਉਹਦੇ ਵਿੱਚ ਜਿਹੜੀ ਹੈ ਨਾ ਜੀ, ਰਮਨਦੀਪ ਸਿੰਘ ਭੁੱਲਰ, ਉਹਦਾ ਇੱਕ ਮੈਨੇਜਰ ਤੇ ਦੋ ਉਹਦੇ ਨਾਲ ਅਨਨੋਨ ਬੰਦੇ ਹੋਰ, ਉਹਨਾਂ ਨੇ ਆ ਕੇ ਤੇ ਜਿਹੜੇ ਠੇਕੇ ਵਾਲੇ ਮੁੰਡੇ ਆ ਨਾ, ਸੇਲਜ਼ਮੈਨ ਹਰਨੂਰ ਤੇ ਗੁਰਲਾਲ, ਉਹਨਾਂ ਉੱਤੇ ਗੋਲੀਆਂ ਚਲਾਈਆਂ ਨੇ। ਜਿਹਦੇ ਵਿੱਚ ਇਹ ਰਾਤ ਕੋਈ 11:30 ਵਜੇ ਦੀ, 11:30, 11:15 ਵਜੇ ਦੀ ਗੱਲ।
ਰਾਤ ਕਿੰਨੇ ਵਜੇ ਦੀ ਗੱਲ? ਸਰ, ਇਹਨਾਂ ਦਾ ਕਿੰਨਾ ਟਾਈਮ ਹੁੰਦਾ ਠੇਕੇ ਦੇ ਹੱਥ?
ਇਹ ਮਤਲਬ 11 ਕੁ ਵਜੇ ਕਲੋਜ਼ਿੰਗ ਹੀ ਕਰਨ ਦੇ ਹਨ ਕਦੋਂ। ਕਲੋਜ਼ਿੰਗ ਤੇ ਹੀ ਜੀ, ਇਹ ਨਾ ਕੰਮ ਸਾਰਾ ਕਲੋਜ਼ਿੰਗ ਤੇ ਹੀ, ਬਾਹਰ ਨਿਕਲ ਕੇ ਸਾਰੇ ਆ ਗਏ ਹਨ।
ਤੇ ਉੱਥੇ ਬਾਹਰ ਹੀ ਫਿਰ ਇਹਨਾਂ ਦਾ ਜਿਹੜਾ ਇਹ ਹੋਈ ਗੱਲਬਾਤ ਹੋਈ ਆ, ਮੁੰਡੇ ਦੇ ਗੋਲੀ ਵੱਜੀ ਆ। ਮੁੰਡੇ ਨੂੰ ਪਹਿਲਾਂ ਉੱਥੇ ਲੈ ਗਏ ਨੇ ਹਰਨੂਰ ਨੂੰ ਸਿਵਲ ਹਸਪਤਾਲ ਮਾਨਾ ਵਾਲੇ, ਮਾਨਾ ਵਾਲਿਆਂ ਨੂੰ ਰੈਫਰ ਕਰਕੇ ਤੇ ਅੰਮ੍ਰਿਤਸਰ ਭੇਜਤਾ। ਅੰਮ੍ਰਿਤਸਰ ਦੇ ਵਿੱਚ ਉਹ ਅਮਨਦੀਪ ਮੈਡੀਸਿਟੀ ਜਿਹੜੇ ਉਹ ਇਲਾਜ ਅਧੀਨ ਹੈ, ਖਤਰੇ ਤੋਂ ਹਾਲਤ ਉਹਦੀ ਬਾਹਰ ਆ। ਪਰਚਾ ਦਰਜ ਕਰ ਦਿੱਤਾ ਸੀ ਸਟੇਟਮੈਂਟ ਲੈ ਕੇ ਉਹਦੀ।
ਸਰ, ਗੱਲ ਦਾ ਪਤਾ ਲੱਗਾ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੈ?
ਇਹ ਮਾਮੂਲੀ ਕੋਈ ਆਪਣਾ ਇਹਨਾਂ ਦਾ ਕੋਈ ਹੈਗਾ ਆਪਸ ਚ ਕੋਈ ਚਲਦੀ ਆਂਡੀ ਹੈ, ਗੁਆਂਢ ਨਾਲ ਗੁਆਂਢ ਤੇ ਹੈਗੇ ਨੇ, ਕੰਧ ਨਾਲ ਕੰਧ ਸਾਂਝੀ ਇਹਨਾਂ ਦੀ, ਪਰ ਮਾਮੂਲੀ ਕੋਈ ਇਹਨਾਂ ਦਾ ਆਪਸ ਚ ਕਲੈਸ਼ ਜਿਹੜਾ ਉਹ ਮਤਲਬ ਚੱਲਦਾ ਆਉਣ ਡਿਆ।
ਸਰ, ਕਿੰਨੇ ਫਾਇਰ ਹੋਏ ਸੀ?
ਤੇ ਕੋਈ 4 ਤੋਂ 5 ਫਾਇਰ ਹੋਏ ਨੇ।
ਤੇ ਕਿੰਨੇ ਕੁ ਲੱਗੇ ਲੜਕੇ ਨੂੰ?
ਇੱਕ ਲੱਗਾ ਫਾਇਰ ਜੀ ਮੁੰਡੇ ਦੇ।
ਇੱਕ ਲੱਗਾ।
ਹਾਂਜੀ।
ਸਰ, ਦੱਸਿਆ ਜਾ ਰਿਹਾ ਪਹਿਲਾਂ ਵੀ ਅੱਜ ਤੋਂ 6 ਮਹੀਨੇ, 4 ਮਹੀਨੇ ਪਹਿਲਾਂ ਵੀ ਇਹਨਾਂ ਦੀ ਕੋਈ ਗੱਲਬਾਤ ਹੋਈ ਸੀ।
ਨਹੀਂ, ਉਹ ਤਾਂ ਫਿਲਹਾਲ ਮੇਰੇ ਤੇ ਕੋਈ ਧਿਆਨ 'ਚ ਨਹੀਂ ਆਇਆ। ਜੇਕਰ ਕੋਈ ਡਿਊਰਿੰਗ ਇਨਵੈਸਟੀਗੇਸ਼ਨ ਦੀ ਇੱਦਾਂ ਦੀ ਕੋਈ ਗੱਲ ਆਏਗੀ ਤੇ ਫਿਰ ਉਹਨੂੰ ਆਪਾਂ ਸੋਲਵ ਤੇ ਲੈ ਕੇ ਆਵਾਂਗੇ।
ਕੀ ਕਾਰਵਾਈ ਕੀਤੀ?
ਕਿਉਂ, ਕੀ ਕਾਰਵਾਈ ਕੀਤੀ ਹੈ?
ਕਾਰਵਾਈ ਅਸੀਂ 307 ਦਾ ਪਰਚਾ ਦਰਜ ਕਰਤਾ ਜੀ। ਤਫਤੀਸ਼ ਸਾਡੀ ਜਾਰੀ ਹੈ, ਛਾਪੇਮਾਰੀ ਚੱਲ ਰਹੀ ਹੈ ਜੀ, ਦੋਸ਼ੀਆਂ ਨੂੰ ਫੜਨ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਓਕੇ।